ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਬਲਕਾਰ ਸਿੰਘ ਮੰਗਲੀ, ਪ੍ਰਧਾਨ ਲੋਕ ਰਾਜ ਪਾਰਟੀ। ਸਾਥੀਓ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੱਲ੍ਹ ਦਾ ਇੱਕ ਜਿਹੜਾ ਘਟਨਾਕ੍ਰਮ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਵਾਪਰਿਆ, ਉਸ ਦੇ ਸੰਬੰਧ ਦੇ ਵਿੱਚ ਮੈਂ ਤੁਹਾਡੇ ਨਾਲ ਕੁਝ ਵਿਚਾਰਾਂ ਸਾਂਝੀਆਂ ਕਰਨ ਜਾ ਰਿਹਾ ਕਿ ਜਿਵੇਂ ਕਿ ਸਾਡੀ ਭੈਣ ਜਿਉਂਦੀ ਜਾਗਦੀ ਜ਼ਮੀਰ ਵਾਲੀ ਕੁਲਵਿੰਦਰ ਕੌਰ, ਜਿਹਨੇ ਕਿ ਇੱਕ ਬਹੁਤ ਹੀ ਬਦਤਮੀਜ਼ ਲੜਕੀ, ਜਿਹੜੀ ਕਿ ਸਾਡੇ ਪੰਜਾਬੀਆਂ ਪ੍ਰਤੀ, ਸਿੱਖਾਂ ਪ੍ਰਤੀ ਤੇ ਜਿਹੜਾ ਕਿ ਬਹੁਤ ਹੀ ਗਲਤ ਸ਼ਬਦਾਵਲੀ ਉਹਦੀ ਬੋਲਦੀ ਸੀ, ਤੇ ਉਸ ਦੇ ਜਿਹੜਾ ਥੱਪੜ ਜੜਿਆ, ਮੈਂ ਕਹਿੰਦਾ ਬਹੁਤ ਹੀ ਉਹ ਜਿਹੜਾ ਕੰਮ ਉਸ ਨੇ ਕੀਤਾ, ਉਹ ਸਾਡੀ ਭੈਣ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਤੇ ਮੈਂ ਸਮੂਹ ਪੰਜਾਬੀਆਂ ਨੂੰ ਬੇਨਤੀ ਕਰਦਾ, ਸਾਡੇ ਸਿੱਖ ਕੌਮ ਨੂੰ ਤੇ ਸਾਡੇ ਕਿਸਾਨ ਮਜ਼ਦੂਰਾਂ ਨੂੰ, ਸਭ ਨੂੰ ਬੇਨਤੀ ਕਰਦਾ ਕਿ ਜਿਹੜਾ ਕਿ ਸਾਨੂੰ ਉਹਦਾ ਡਟ ਕੇ, ਉਹਦੇ ਪਰਿਵਾਰ ਦਾ ਤੇ ਕੁਲਵਿੰਦਰ ਕੌਰ ਦਾ ਪੂਰਾ ਡਟ ਕੇ ਜਿਹੜਾ ਮਦਦ ਕਰਨੀ ਚਾਹੀਦੀ ਆ, ਉਹਦੀ ਸਪੋਰਟ ਕਰਨੀ ਚਾਹੀਦੀ ਹੈ। ਤੇ ਮੈਂ ਇੱਕ ਗੱਲ ਮੇਰੇ ਜ਼ਿਹਨ ਦੇ ਵਿੱਚ ਹੋਰ ਆ ਰਹੀ ਹੈ, ਮੇਰੇ ਪੰਜਾਬ ਵਾਸੀਓ, ਮੈਂ ਕਹਿੰਦਾ ਜਿੱਥੇ ਕੰਗਣਾ ਰਣੌਤ ਦੇ ਸਾਡੀ ਭੈਣ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ, ਉੱਥੇ ਮੈਂ ਕਹਾਂਗਾ ਕਿ ਸਾਡੇ ਪੰਜਾਬ ਦੇ ਲੋਕ, ਜਿਨ੍ਹਾਂ ਨੇ ਮਰੀਆਂ ਹੋਈਆਂ ਜ਼ਮੀਰਾਂ ਵਾਲਿਆਂ ਨੇ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚੋਂ ਨਿਰੋਲ ਪੇਂਡੂ ਹਲਕਿਆਂ ਦੇ ਵਿੱਚੋਂ ਜਿਹੜੀ ਬੀਜੇਪੀ ਨੂੰ ਅੰਤਾਂ ਦੀ ਵੋਟ ਪਈ ਹੈ, ਕਈ ਹਲਕਿਆਂ ਦੇ ਵਿੱਚੋਂ ਤਾਂ ਜਿਹੜੇ ਕਿ ਬੀਜੇਪੀ ਵਾਲੇ ਜਿੱਤੇ ਨੇ ਤੇ ਕਈਆਂ ਦੇ ਵਿੱਚ ਦੂਜੇ ਨੰਬਰ ਤੇ ਆਏ ਨੇ। ਮੈਂ ਉਹਨਾਂ ਮਰੀਆਂ ਹੋਈਆਂ ਜ਼ਮੀਰਾਂ ਵਾਲੇ ਕਿਸਾਨ ਮਜ਼ਦੂਰਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਤੁਹਾਡੇ ਨਾਲੋਂ ਤਾਂ ਜਿਹੜੀ ਕਿ ਸਾਡੀ ਭੈਣ ਕੁਲਵਿੰਦਰ ਕੌਰ, ਜਿਹਨੇ ਕਿ ਅੱਜ ਤੱਕ ਕਿੰਨੇ ਸਮਾਂ ਪਹਿਲਾਂ ਕੰਗਣਾ ਰਣੌਤ ਨੇ ਸਾਡੀਆਂ ਮਾਵਾਂ ਭੈਣਾਂ ਦੇ ਖਿਲਾਫ ਉਹਨੇ ਇੱਕ ਭੱਦੀ ਸ਼ਬਦਾਵਲੀ ਜਿਹੜੀ ਬੋਲੀ ਸੀ, ਉਹਨੂੰ ਆਪਣੇ ਦਿਲ ਦੇ ਵਿੱਚ ਵਸਾ ਕੇ ਰੱਖਿਆ ਤੇ ਜਿਹੜਾ ਉਹਨੂੰ ਮੌਕਾ ਮਿਲਿਆ ਤਾਂ ਉਸ ਦਾ ਬਦਲਾ ਉਹਨੇ, ਜਿਵੇਂ ਸ਼ਹੀਦ ਆਜ਼ਮ ਊਧਮ ਸਿੰਘ ਨੇ ਜਨਰਲ ਡਵਾਇਰ ਤੋਂ ਬਦਲਾ ਲਿਆ ਸੀਗਾ, ਉਸੇ ਤਰ੍ਹਾਂ ਉਹਨੇ ਮੌਕਾ ਆਉਣ ਤੇ ਜਿਹੜਾ ਕਿ ਕੰਗਣਾ ਰਣੌਤ ਤੋਂ ਬਦਲਾ ਲੈ ਲਿਆ। ਪਰ ਮੇਰੇ ਪੰਜਾਬ ਦੇ ਲੋਕਾਂ ਨੂੰ ਤਾਂ ਉਹ ਸਮਾਂ ਭੁੱਲ ਗਿਆ ਜਦੋਂ ਕਿ ਸਾਲ ਦੇ ਕਰੀਬ ਕਿਸਾਨਾਂ ਨੇ ਦਿੱਲੀ ਦੇ ਵਿੱਚ ਧਰਨਾ ਲਾ ਕੇ ਉੱਥੇ 700-800 ਬੰਦਾ ਜਿਹੜਾ ਸਾਡਾ ਸ਼ਹੀਦ ਕਰਾਇਆ ਤੇ ਆ ਹੁਣ ਤਕਰੀਬਨ ਫੇਰ 3.5 ਮਹੀਨੇ ਦੇ ਕਰੀਬ ਤੋਂ ਸ਼ੰਭੂ ਬੈਰੀਅਰ ਦੇ ਉੱਤੇ ਧਰਨਾ ਲੱਗਿਆ ਹੋਇਆ। ਕਿਵੇਂ ਬੀਜੇਪੀ ਦੀ ਸਰਕਾਰ ਨੇ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ, ਪਰ ਇਹ ਸਾਡੀਆਂ ਮਰੀਆਂ ਜ਼ਮੀਰਾਂ ਵਾਲੇ ਪੰਜਾਬ ਦੇ ਜਿਹੜੇ ਕਿਸਾਨ ਮਜ਼ਦੂਰ ਬਿਲਕੁਲ ਹੀ ਭੁੱਲ ਗਏ। ਉਹਨਾਂ ਨੇ ਸਾਰਾ ਕੁਝ ਭੁੱਲ ਭੁਲਾ ਕੇ ਆ ਜਿਹੜੀ ਹੁਣ ਲੋਕ ਸਭਾ ਦੀ ਇਲੈਕਸ਼ਨ ਹੋਈ ਆ, ਉਹਦੇ ਵਿੱਚ ਬੀਜੇਪੀ ਨੂੰ ਅੰਤਾਂ ਦੀਆਂ ਵੋਟਾਂ ਪਾ ਕੇ ਜਿਤਾ ਕੇ ਇੱਕ ਆਪਣੀ ਮਰੀ ਹੋਈ ਜ਼ਮੀਰ ਦਾ ਜਿਹੜਾ ਪ੍ਰਗਟਾਵਾ ਕੀਤਾ ਆ। ਮੈਂ ਇੰਨਾ ਕੁਝ ਕਹਿੰਦਾ ਹੋਇਆ ਦੁਬਾਰਾ ਫੇਰ ਜਿਹੜਾ ਕਿ ਸਾਡੀ ਭੈਣ ਕੁਲਵਿੰਦਰ ਕੌਰ ਨੇ ਇੱਕ ਬਹੁਤ ਹੀ ਦਲੇਰਾਨਾ ਕੰਮ ਕਰਕੇ ਕੰਗਣਾ ਰਣੌਤ ਨੂੰ ਇੱਕ ਸਬਕ ਸਿਖਾਇਆ ਵੀ ਸਿੱਖ ਜਿਹੜੇ ਨੇ, ਇਹਨਾਂ ਦੇ ਖਿਲਾਫ ਜਿਹੜਾ ਵੀ ਬੋਲਦਾ, ਉਹ ਤੋਂ ਕਦੇ ਵੀ ਬਦਲਾ ਲਿਆ ਜਾ ਸਕਦਾ। ਮੈਂ ਆਪਣੇ ਵੱਲੋਂ ਤੇ ਆਪਣੀ ਪਾਰਟੀ ਵੱਲੋਂ ਬਿਲਕੁਲ ਇਹਨੂੰ ਬਹੁਤ ਹੀ ਇਹਦਾ ਧੰਨਵਾਦ ਕਰਦਾ ਤੇ ਆਪਣੀ ਪਾਰਟੀ ਵੱਲੋਂ ਮੈਂ ਪੂਰਾ ਤਨ ਮਨ ਧਨ ਦੇ ਨਾਲ ਜਿਹੜਾ ਕਿ ਜਿਹੜਾ ਕਿ ਕੁਲਵਿੰਦਰ ਕੌਰ ਦੀ ਮਦਦ ਦੇ ਲਈ ਵੀ ਅਸੀਂ ਜਿੱਥੇ ਤੱਕ ਵੀ ਜੋ ਵੀ ਸਾਨੂੰ ਕਰਨਾ ਪਿਆ, ਅਸੀਂ ਮਦਦ ਜਿਹੜੀ ਕੁਲਵਿੰਦਰ ਕੌਰ ਦੀ ਕਰਾਂਗੇ। ਤੇ ਮੈਂ ਇੰਨਾ ਕੁਝ ਕਹਿੰਦਾ ਹੋਇਆ, ਜੇ ਕੁਝ ਗਲਤ ਬੋਲਿਆ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।